ਡਾਕਟਰ ਸਾਹਿਬ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਮਦਨ ਲਾਲ ਜਲਾਲਪੁਰ ਜਿੰਦਾਬਾਦ, ਰਾਹੁਲ ਗਾਂਧੀ।
ਪਟਿਆਲਾ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਸਮਰਥਨ ਦੇ ਵਿੱਚ ਪਾਰਸ਼ਦ ਗੁਰਪ੍ਰੀਤ ਸੰਧੂ ਨੇ ਭੋਗਨਾ ਰੋਡ ਤੇ ਕਰਵਾਈ ਮੀਟਿੰਗ ਵਿੱਚ ਉਮੜਿਆ ਜਨਸਮੂਹ। ਮੀਟਿੰਗ ਵਿੱਚ ਉਮੜੇ ਇਕੱਠ ਨੇ ਧਾਰਿਆ ਰੈਲੀ ਦਾ ਰੂਪ। ਡਾਕਟਰ ਧਰਮਵੀਰ ਗਾਂਧੀ ਦੇ ਮੰਚ ਤੇ ਪਹੁੰਚਣ ਤੇ ਫਕੀਰ ਚੰਦ ਬੰਸਲ, ਗੁਰਪ੍ਰੀਤ ਸੰਧੂ ਅਤੇ ਹੋਰਨਾਂ ਨੇ ਕੀਤਾ ਜ਼ੋਰਦਾਰ ਸਵਾਗਤ। ਇਸ ਮੌਕੇ ਤੇ ਕੌਂਸਲਰ ਗੁਰਪ੍ਰੀਤ ਸੰਧੂ ਵੱਲੋਂ ਡਾਕਟਰ ਧਰਮਵੀਰ ਗਾਂਧੀ ਅਤੇ ਹੋਰਨਾਂ ਦਾ ਸਨਮਾਨ ਵੀ ਕੀਤਾ ਗਿਆ।
ਸੋ ਨਿਹਾਲ। ਐਮਐਲਏ ਸਾਹਿਬ ਦਾ ਸਤਿਕਾਰ ਸਰੋਪਾ ਪਾ ਕੇ ਕੀਤਾ ਜਾ ਰਿਹਾ ਹੈ ਗੁਰਪ੍ਰੀਤ ਸੰਧੂ ਬਾਈ ਵੱਲੋਂ। ਬੋਲੇ ਸੋ ਨਿਹਾਲ। ਫਕੀਰ ਚੰਦ ਜੀ ਬੰਸਲ ਜੀ, ਉਹਨਾਂ ਦਾ ਵੀ ਸਤਿਕਾਰ। ਬੋਲੇ ਸੋ ਨਿਹਾਲ। ਤੁਹਾਡੇ ਨਾਲੋਂ ਤਾਂ ਮੇਰੀ ਆਵਾਜ਼ ਵੱਧ ਹੈ ਯਾਰ, ਮੈਂ ਬਿਨਾਂ ਮਾਈਕ ਤੋਂ ਵੀ। ਲਖਵਿੰਦਰ ਸਿੰਘ ਭਿੰਡਰ ਜੀ, ਬੋਲੇ ਸੋ ਨਿਹਾਲ। ਲਾਲ ਜਤਿੰਦਰ ਕੌਰ ਬੜੈਚ, ਲਾਲੀ ਨਾਗਰਾ। ਮੈਂ ਹੀ ਜਾਊਂ ਦਰਗਾਹ 'ਚ ਤਾਂ ਕੱਲਾ। ਲਾਲੀ ਸੋ ਨਿਹਾਲ। ਪੰਜਾਹ ਕੁ ਬੰਦੇ ਹੋਰ ਜੁੜ ਗਏ। ਸੋ ਰੱਬ ਦਾ ਨਾਮ ਚਾਲੀ।
ਇਸ ਮੌਕੇ ਤੇ ਲੋਕਾਂ ਦੇ ਭਾਰੀ ਇਕੱਠ ਨੂੰ ਸੰਬੋਧਿਤ ਕਰਦੇ ਹੋਏ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ,
ਅੱਜ ਖੁਦ ਦਿੱਤੀ ਹੈਗੀ ਹੈ, ਜਿਹਦਾ ਨਤੀਜਾ ਅੱਜ ਆਪਾਂ ਦੇਸ਼ ਲੈਵਲ ਤੇ ਭੁਗਤ ਰਹੇ ਹੈ ਤੇ ਪੰਜਾਬ ਲੈਵਲ ਤੇ ਭੁਗਤ ਰਹੇ ਹੈਗੇ। ਦੇਸ਼ ਲੈਵਲ ਤੇ ਦੇਖਣਾ ਹੋਵੇ, ਜਿਹੜਾ ਮੁਆਸ਼ਰਾ ਹੈਗਾ ਹੈ, ਜਨਤਾ ਹੈਗੀ ਜਾਂ ਜ਼ਿੰਦਗੀ ਹੈਗੀ ਹੈ, ਸਮਾਜ ਹੈਗਾ, ਇਹ ਤਿੰਨਾਂ ਪੱਖਾਂ ਨਾਲ ਫੈਸਲਾ ਹੁੰਦਾ ਕਿ ਸਮਾਜ ਤੋਂ ਕਿਹੋ ਜਿਹਾ ਹੈਗਾ ਹੈ। ਪਹਿਲਾ ਪੱਖ ਹੈਗਾ ਕਿ ਤੁਹਾਡਾ ਆਰਥਿਕ ਪੱਖ ਕੀ ਹੈ, ਤੁਹਾਨੂੰ ਰੁਜ਼ਗਾਰ ਹੈ ਕਿ ਨਹੀਂ, ਤੁਹਾਡਾ ਘਰ ਕਿਵੇਂ ਚੱਲਦਾ, ਮਹਿੰਗਾਈ ਕਿੰਨੀ ਕੁ ਹੈ, ਬੇਰੁਜ਼ਗਾਰੀ ਕਿੰਨੀ ਕੁ ਹੈਗੀ ਹੈ, ਤੁਹਾਡੀ ਜ਼ਿੰਦਗੀ ਤੋਂ ਬਾਅਦ ਪਹਿਲਾਂ ਦਹਾਕਿਆਂ ਵਾਸਤੇ ਆਜ਼ਾਦੀ ਲੜਾਈ ਲੜੀ ਤੇ ਫੇਰ ਇੱਕ ਯੋਜਨਾਬੱਧ ਤਰੀਕੇ ਨਾਲ ਹਿੰਦੁਸਤਾਨ ਦਾ ਵਿਕਾਸ ਕੀਤਾ, ਚਾਹੇ ਉਹ ਚੰਡੀਗੜ੍ਹ ਹੋਵੇ, ਚਾਹੇ ਪੀਜੀਆਈ ਹੋਵੇ, ਚਾਹੇ ਉਹ ਪੰਜਾਬ ਯੂਨੀਵਰਸਿਟੀ ਹੋਵੇ, ਚਾਹੇ ਖੇਤੀਬਾੜੀ ਯੂਨੀਵਰਸਿਟੀ ਹੋਵੇ, ਚਾਹੇ ਗੁਰੂ ਨਾਨਕ ਯੂਨੀਵਰਸਿਟੀ ਹੋਵੇ, ਚਾਹੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੋਵੇ, ਚਾਹੇ ਹੋਰ ਵੱਡੇ ਵੱਡੇ ਦੇਸ਼ ਪੱਧਰ ਤੇ ਅਦਾਰੇ ਹੋਣ, ਆਈਆਈਟੀਆਂ ਹੋਣ, ਆਈਆਈਐਮ ਤੋਂ ਹੋਣ, ਹੋਰ ਤਾਂ ਹੋਰ ਇਸਰੋ ਵਰਗੇ ਅਦਾਰੇ ਜਿੱਥੋਂ ਚੰਦਰਮਾ ਤੇ ਰਾਕਟ ਭੇਜੇ ਜਾ ਰਹੇ ਹੈਗੇ ਆ, ਮੰਗਲ ਤੇ ਰਾਕਟ ਭੇਜੇ ਜਾ ਰਹੇ ਆ ਕਰੋੜਾਂ ਮੀਲ ਦੂਰ। ਉਹ ਦੇਸ਼ ਜਿੱਥੇ ਸੂਈ ਨਹੀਂ ਸੀ ਬਣਦੀ, ਕਾਂਗਰਸ ਨੇ ਦੇਸ਼ ਦਾ ਵਿਕਾਸ ਕਰਕੇ ਉਸ ਨੂੰ ਬਹੁਤ ਉਚਾਈਆਂ ਤੇ ਲੈ ਕੇ ਗਈ ਹੈਗੀ ਹੈ। ਜਦੋਂ ਮੈਂ ਛੋਟਾ ਸੀਗਾ ਤਾਂ ਆਜ਼ਾਦੀ ਤੋਂ ਚਾਰ ਸਾਲ ਬਾਅਦ ਮੇਰਾ ਜਨਮ ਹੈ ਉੱਨੀ ਸੌ ਇਕਵੰਜਾ ਦਾ। ਉਸ ਮੌਕੇ ਸਾਨੂੰ ਜੋ ਕਾਂਗਰਸ ਨੇ ਸਕੂਲੀ ਸਿੱਖਿਆ ਮੁਹੱਈਆ ਕਰਾਈ, ਪਿੰਡ ਪਿੰਡ ਸਕੂਲ ਖੋਲ੍ਹੇ, ਪਿੰਡ ਪਿੰਡ ਡਿਸਪੈਂਸਰੀਆਂ ਖੋਲ੍ਹੀਆਂ, ਸਾਡੇ ਵਰਗੇ ਬੰਦਿਆਂ ਨੂੰ ਵੀ ਜ਼ਿੰਦਗੀ 'ਚ ਅੱਗੇ ਵਧਣ ਦਾ ਮੌਕਾ ਮਿਲਿਆ। ਇਹ ਹਾਲਤ ਲਗਾਤਾਰ ਜੋ ਪਿਛਲੇ ਦਸ ਸਾਲ 'ਚ ਇਹਨਾਂ ਸਰਕਾਰਾਂ ਨੇ ਸਾਰੇ ਦੇਸ਼ ਦੀ ਧਨ ਦੌਲਤ ਹੈ, ਸਾਧਨ ਹੈਗੇ ਹੈ, ਜਿੱਥੋਂ ਰੁਜ਼ਗਾਰ ਪੈਦਾ ਹੋਣੇ ਸੀਗੇ, ਜਿਹੜੇ ਕਾਂਗਰਸ ਨੇ ਅਦਾਰੇ ਬਣਾਏ ਸੀਗੇ ਹਿੰਦੁਸਤਾਨ 'ਚ, ਉਹ ਅਦਾਰੇ ਇੱਕ ਇੱਕ ਕਰਕੇ ਮੋਦੀ ਨੇ ਆਪਣੇ ਆਪਣੇ ਜਿਹੜੇ ਖਰਬਾਪਤੀ ਯਾਰ ਹੈਗੇ ਆ ਅੰਬਾਨੀਆਂ ਅਡਾਨੀਆਂ ਕੋਲ, ਉਹ ਵੇਚਣੇ ਸ਼ੁਰੂ ਕਰ ਦਿੱਤੇ। ਸਾਰਾ ਮੁਲਕ ਗਹਿਣੇ ਕਰਤਾ ਉਹਨਾਂ ਕੋਲ, ਸਾਰਾ ਮੁਲਕ ਵੇਚਤਾ, ਚਾਹੇ ਹਵਾਈ ਅੱਡੇ ਸੀਗੇ, ਚਾਹੇ ਸਮੁੰਦਰੀ ਅੱਡੇ ਸੀਗੇ, ਚਾਹੇ ਰੱਖਿਆ ਦੇ ਪ੍ਰੋਜੈਕਟ ਸੀਗੇ, ਕੋਈ ਛੱਡਿਆ ਹੀ ਨਹੀਂ ਜਿਹੜਾ ਕਾਂਗਰਸ ਨੇ ਬਣਾਇਆ ਸੀ ਇਹਨੇ ਨਾ ਵੇਚਿਆ ਹੋਵੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸੰਧੂ ਜੀ, ਜਿਨ੍ਹਾਂ ਦਾ ਇਹ ਪ੍ਰੋਗਰਾਮ ਕਰਕੇ ਇਹਦੀ ਟਿਕਟ ਰਹਿ ਗਈ। ਅਨੇ ਅੱਜ ਐਮਐਲਏ ਸਾਡਾ ਗੁਰਪ੍ਰੀਤ ਸਿੰਘ ਸੰਧੂ ਹੋਣਾ ਸੀ, ਗੁਰਲਾਲ ਘਨੌਰ ਨਹੀਂ ਹੋਣਾ ਸੀ। ਇੱਡਾ ਵਧੀਆ ਬੰਦਾ ਜਿਹਨੂੰ ਟਿਕਟ ਕੱਟ ਕੇ ਕਿ ਦੂਜੇ ਹਲਕੇ ਨੂੰ ਦਈ ਆ, ਜੋ ਅੱਜ ਪੂਰੇ ਗੈਂਗਸਟਰਾਂ ਦਾ ਕੰਮ ਕਰ ਰਿਹਾ। ਜੋ ਧੱਕੇਸ਼ਾਹੀ ਅੱਜ ਘਨੌਰ ਚ ਹੋ ਰਹੀ ਆ, ਜੋ ਗੁੰਡਾਗਰਦੀ ਅੱਜ ਘਨੌਰ ਚ ਹੋ ਰਹੀ ਆ, ਅੱਜ ਪਿੰਡਾਂ 'ਚ ਕਦੇ ਵੀ ਅੱਜ ਤੱਕ ਸੱਤਰ ਸਾਲਾਂ 'ਚ ਕਦੇ ਕਿਸੇ ਪੰਚਾਇਤ ਮੈਂਬਰਾਂ ਨੂੰ, ਕਿਸੇ ਕਿਸੇ ਲੀਡਰ ਨੂੰ, ਕਿਸੇ ਸਰਪੰਚ ਨੂੰ, ਕਿਸੇ ਪਾਰਟੀ ਨੂੰ ਧਮਕਾ ਕੇ ਜੁਆਇਨ ਨਹੀਂ ਕਰਾਇਆ ਗਿਆ ਘਨੌਰ 'ਚ। ਇਹ ਪਹਿਲਾ ਟਾਈਮ ਆ ਜਦੋਂ ਧਮਕਾ ਕੇ, ਡਰਾ ਕੇ, ਬੰਦਿਆਂ ਦੇ ਪਰਚੇ ਦੇ ਕੇ, ਥਾਣੇ ਰਾਹੀਂ, ਪੁਲਿਸ ਰਾਹੀਂ ਅੱਜ ਦਿਨ ਰਾਤ ਝਾੜੂ ਦੇ ਬੰਦੇ ਸਾਡੇ ਬੰਦਿਆਂ ਨੂੰ ਧਮਕਾ ਕੇ ਕਹਿ ਰਹੇ ਨੇ ਢਾਈ ਸਾਲ ਦੀ ਸਰਕਾਰ ਆ, ਵੋਟਾਂ ਪਾ ਦਿਓ ਨਹੀਂ ਪਛਤਾਓਗੇ। ਜਦੋਂ ਮੈਂ ਗੱਲ ਕਹਿਣਾ ਸਟੇਜ ਤੋਂ, ਢਾਈ ਸਾਲ ਦੀ ਨਹੀਂ, ਢਾਈ ਮਹੀਨੇ ਦੀ ਸਰਕਾਰ ਨੇ ਨਹੀਂ, ਢਾਈ ਮਹੀਨੇ ਬੜੀ ਵੱਡੀ ਗੱਲ ਕਰ ਰਿਹਾ। ਚਾਰ ਜੂਨ ਨੂੰ ਵੋਟਾਂ ਪੈਣੀਆਂ, ਦਿੱਲੀ 'ਚ ਕੋਈ ਸਰਕਾਰ ਬਣਦੇ, ਚਾਹੇ ਆਪੋਜੀਸ਼ਨ ਦੀ ਬਣਦੇ, ਚਾਹੇ ਕਾਂਗਰਸ ਦੀ ਬਣਦੇ, ਜੇ ਸਰਕਾਰ ਪੰਜ ਸਾਲ ਚੱਲ ਗਈ ਪੰਜਾਬ ਕਾਬੂ ਨਹੀਂ ਆਣਾ, ਮਜਬੂਰੀ ਹੈ ਸਰਕਾਰ ਨੂੰ ਤੋੜਨਾ। ਇਹ ਤਾਂ ਲੋਕ ਸਭਾ ਦੀ ਲੀਕ ਸੀ, ਉਹ ਚਾਹੁੰਦੇ ਸੀ ਜੇ ਲੋਕ ਸਭਾ ਤੋਂ ਪਹਿਲਾਂ ਸਰਕਾਰ ਟੁੱਟ ਗਈ ਤਾਂ ਇਹਨਾਂ ਨੂੰ ਲੋਕਾਂ ਦਾ ਭਰੋਸਾ ਤਾਂ ਮਿਲ ਜਾਣਾ ਬਿਨਾਂ ਗੱਲ ਧੱਕਾ ਕਰਿਆ।
ਅਸੀਂ ਇਕੱਠੇ ਹੋ ਕੇ ਡਾਕਟਰ ਸਾਹਿਬ, ਮੈਂ ਤੇ ਮਦਨ ਲਾਲ ਜਲਾਲਪੁਰ ਸਾਹਿਬ ਘਨੌਰ 'ਚ ਗਰੰਟੀ ਦਵਾਉਂਦੇ ਹਾਂ ਤੁਹਾਨੂੰ ਵੀ ਘਨੌਰ 'ਚ ਸਾਰੇ ਹਲਕਿਆਂ ਨਾਲੋਂ ਵੱਧ ਵੋਟ ਤੁਹਾਨੂੰ ਪਊਗੀ, ਕਿਉਂਕਿ ਜਿਹੜੀ ਸਾਡੀ ਟੀਮ ਹੈ, ਸਰਪੰਚ ਲਾਡੀ ਬੈਠਿਆ, ਗੁਰਦੀਪ ਜੀ ਬੈਠੇ ਨੇ, ਸਾਡਾ ਛੋਟਾ ਵੀਰ ਜੋਲੀ ਜਲਾਲਪੁਰ, ਸਾਡੀ ਟੀਮ ਸਾਰੀ ਮਿਹਨਤੀ ਆ। ਅੱਡ ਅੱਡ ਚਾਰ ਪੰਜ ਹਿੱਸਿਆਂ 'ਚ ਅਸੀਂ ਵੰਡ ਕੇ ਕੰਮ ਕਰ ਰਹੇ ਹਾਂ ਤੇ ਇਕੱਲੇ ਇਕੱਲੇ ਵਰਕਰ ਤੱਕ ਅਸੀਂ ਪਹੁੰਚ ਕਰ ਰਹੇ ਹਾਂ। ਅੱਜ ਜਿੰਨੇ ਵੀ ਇੱਥੇ ਆਏ ਨੇ, ਇਹ ਸਾਰੇ ਮੋਹਤਬਰ ਬੰਦੇ ਨੇ ਜਿਹੜੇ ਆਪਣੇ ਪਿੰਡ 'ਚ ਪੂਰਾ ਰਸੂਖ ਰੱਖਦੇ ਨੇ। ਹਰੇਕ ਕੋਈ ਇੱਕ ਹਜ਼ਾਰ ਵੋਟ ਪਵਾ ਸਕਦਾ, ਕੋਈ ਪੰਜ ਸੌ, ਕੋਈ ਪੰਜ ਹਜ਼ਾਰ, ਹਰੇਕ ਦਾ ਆਪਣਾ ਆਪਣਾ ਰਸੂਖ ਆ। ਉਹ ਰਸੂਖ ਨੂੰ ਆਪਾਂ ਕਾਇਮ ਰੱਖਾਂਗੇ। ਤੇ ਇੱਕ ਅੱਗੇ ਜਿਹੜੇ ਐਮਪੀ ਕਰਦੇ ਸੀ ਨਾ, ਇਹ ਸਾਰਿਆਂ ਦੀ ਇੱਕ ਮੰਗ ਆ, ਉਹ ਕਹਿੰਦੇ ਐਮਪੀ ਨੂੰ ਕੰਮ ਬਹੁਤ ਹੁੰਦੇ ਨੇ ਕਿਉਂਕਿ ਇਹ ਮੁੱਦਿਆਂ ਦੀ ਲੜਾਈ ਆ, ਪਰ ਪੰਜ ਸੱਤ ਮਹੀਨੇ ਬਾਅਦ ਇੱਕ ਦਿਨ ਜ਼ਰੂਰ ਇਹੋ ਜਿਹਾ ਰੱਖਿਆ ਕਰੋ, ਇਹ ਦਫ਼ਤਰ ਤੁਹਾਡਾ ਹੀ ਆ, ਜਿੱਥੇ ਆ ਕੇ ਲੋਕਾਂ ਨੂੰ ਆਪਾਂ ਰੂਬਰੂ ਜਿੱਤ ਕੇ ਵੀ ਆਉਣਾ।
ਹਾਂਜੀ ਗਾਂਧੀ ਜੀ, ਅੱਜ ਇੱਥੇ ਰਾਜਪੁਰਾ ਦੀ ਜਾਣਕਾਰੀ ਦਿਓ।
ਦੇਖੋ, ਤੁਸੀਂ ਦੇਖ ਰਹੇ ਹੋ ਕਿੰਨਾ ਉਤਸ਼ਾਹ ਹੈਗਾ, ਕਿੰਨਾ ਜੋਸ਼ ਹੈ, ਮੌਸਮ ਕਿੰਨਾ ਮਾੜਾ, ਉਹਦੇ ਬਾਵਜੂਦ ਕੋਈ ਚਾਲੀ ਪੰਜਾਹ ਸੱਠਾਂ ਪਿੰਡਾਂ ਚੋਂ ਨੁਮਾਇੰਦੇ ਆਏ ਨੇ, ਜਿਨ੍ਹਾਂ ਮਗਰ ਬਹੁਤ ਜਨਤਾ ਹੈਗੀ ਹੈ। ਉਹ ਇਕੱਲੀ ਆਪ ਆਪ ਨਹੀਂ ਆਏ, ਉਹਨਾਂ ਪਿੱਛੇ ਇੱਕ ਜਨਤਾ ਦਾ ਸਮੂਹ ਹੈਗਾ ਜਿਹੜਾ ਕਾਂਗਰਸ ਵਾਸਤੇ ਵੋਟ ਪਾਉਣ ਵਾਸਤੇ ਜਾਂ ਕਾਂਗਰਸ ਦੀ ਮਦਦ ਕਰਨ ਲਈ ਬ- ਪੂਰਾ ਤਹੂ ਹੈਗਾ, ਬੜਾ ਤਿਆਰ ਹੈਗਾ ਹੈ। ਇਹ ਸਾਰਾ ਕੋਈ ਗੁਰਪ੍ਰੀਤ ਸੰਧੂ ਹੋਰਾਂ ਦੀ ਅਗਵਾਈ ਵਿੱਚ, ਮਦਨ ਲਾਲ ਜਲਾਲਪੁਰ ਹੋਰਾਂ ਦੀ ਅਗਵਾਈ ਵਿੱਚ ਇਹ ਅੱਜ ਦਾ ਜਨ ਸਮੂਹ ਇਕੱਠਾ ਹੋਇਆ ਹੈਗਾ। ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦੋਨਾਂ ਭਰਾਵਾਂ ਦੇ, ਜਿਨ੍ਹਾਂ ਨੇ ਮੈਨੂੰ ਹੌਸਲਾ ਦਿੱਤਾ ਹੈਗਾ, ਮੇਰੇ ਨਾਲ ਖੜ੍ਹੇ ਨੇ ਔਰ ਤਨਦੇਹੀ ਨਾਲ ਮੇਰੀ ਜਿੱਤ ਵਾਸਤੇ ਕੰਮ ਕਰਦੇ ਪਏ ਨੇ। ਔਰ ਮੈਂ ਇਹਨਾਂ ਨੂੰ ਯਕੀਨ ਦਵਾਉਂਦਾ ਕਿ ਮੈਂ ਕਦੀ ਵੀ ਇਹਨਾਂ ਨੂੰ ਪਿੱਠ ਨਹੀਂ ਦਿਖਾਵਾਂਗਾ ਔਰ ਜਦੋਂ ਵੀ ਕਿਸੇ ਦਾ ਵਰਕਰ 'ਤੇ ਹੋਵੇ, ਚਾਹੇ ਕਿਸੇ ਹੋਰ 'ਤੇ ਹੋਵੇ, ਕੋਈ ਮੁਸੀਬਤ ਆਊਗੀ, ਮੈਂ ਕੰਧ ਵਾਂਗੂ ਖੜ੍ਹਾਂਗਾ। ਔਰ ਮੈਂ ਇਸ ਹਲਕੇ ਦੇ ਵਿਕਾਸ ਵਾਸਤੇ ਆਪਣੇ ਜੋ ਮੈਨੂੰ M P L D fund ਉਸੇ ਰਾਹੀਂ ਵੀ ਜਾਂ ਜੋ ਕੇਂਦਰ ਤੋਂ ਪ੍ਰੋਜੈਕਟ ਜਿਹੜੇ ਹੋਏ ਲੋੜਵੰਦ, ਜੋ ਮੈਂ ਕਰ ਸਕਿਆ ਇਸ ਇਲਾਕੇ ਦੀ ਲੋੜ ਮੁਤਾਬਕ, ਉਹ ਵੀ ਲਿਆਉਣ ਵਾਸਤੇ ਪੂਰੀ ਜੋ ਜਾਨ ਜਾਨ ਜੀ ਜਾਨ ਨਾਲ ਕੋਸ਼ਿਸ਼ ਕਰਾਂਗਾ ਜੀ।